ਮੋਗਾ ਦੇ ਪਿੰਡ ਵਿੱਚੋਂ ਇੱਕ ਬੜਾ ਖਤਰਨਾਕ ਮਰਡਰ ਸਾਹਮਣੇ ਆਇਆ। ਦਰਅਸਲ ਇੱਕ ਮੁੰਡਾ ਸ਼ਾਮ ਨੂੰ 6 ਵਜੇ ਆਪਣੇ ਚਾਚੇ ਦੇ ਘਰ ਨਿਕਲਦਾ ਆ, ਪੈਸੇ ਲੈਣੇ ਸੀ ਉਸਨੇ, ਪੈਸੇ ਲੈਣ ਦੇ ਲਈ ਨਿਕਲਦਾ ਆ ਤੇ ਬਾਅਦ ਵਿੱਚ 2 ਦਿਨ ਗਾਇਬ ਰਹਿੰਦਾ। ਫਿਰ ਪਿੰਡ ਦੇ ਬਾਹਰ ਨਾਲਾ ਆ, ਉਸ ਨਾਲੇ ਤੋਂ ਉਸ ਦੀ ਸੜੀ ਹੋਈ ਲਾਸ਼ ਜਿਹੜੀ ਉਸ ਨਾਲੇ ਕਿਨਾਰੇ ਪੈਂਦੀ ਹੈ। ਲੱਗਦਾ ਹੈ ਕਿ ਕਿਸੇ ਨੇ ਉਸ ਨੂੰ ਅੱਧ ਝੁਲਸਿਆ ਕਰਕੇ ਇਸ ਨਾਲੇ ਦੇ ਵਿੱਚ ਸੁੱਟਤਾ। ਮੋਗਾ ਦਾ ਪਿੰਡ ਸੰਘਾਵਾਲ ਹੈ, ਜਿਸ 'ਚ ਹੁਣ ਸਨਸਨੀ ਫੈਲ ਗਈ ਆ। 2 ਦਿਨਾਂ ਤੋਂ ਘਰ ਤੋਂ ਲਾਪਤਾ ਗੁਰਮੁਖ ਉਰਫ ਸੁਨੀਲ, ਅੱਧੀ ਸੜੀ ਹੋਈ ਲਾਸ਼। ਤੁਸੀਂ ਦੇਖੋ ਵੀ ਕਿੰਨੇ ਮਾੜੇ ਤਰੀਕੇ ਦੇ ਨਾਲ ਕੋਈ ਲਾਸ਼ ਸਾੜ ਕੇ ਜਿਹੜਾ ਆ ਉਸ ਨੂੰ ਸੁੱਟ ਕੇ ਚਲਾ ਗਿਆ ਹੋਵੇ। ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਵੀ ਕਿੰਨਾ ਖਤਰਨਾਕ ਇਹ ਮਰਡਰ ਹੋ ਸਕਦਾ ਹੈ, ਕਿੰਨੇ ਖਤਰਨਾਕ ਤਰੀਕੇ ਦੇ ਨਾਲ ਇਸ ਦੀ ਲਾਸ਼ ਜਿਹੜੀ ਹੈ ਉਸ ਨੂੰ ਅੱਧੇ ਤਰੀਕੇ ਦੇ ਨਾਲ ਸਾੜਿਆ ਹੋਵੇ ਔਰ ਉਸ ਤੋਂ ਬਾਅਦ ਉਸ ਨੂੰ ਉਸੇ ਪਿੰਡ ਦੇ ਗੰਦੇ ਨਾਲੇ 'ਚ ਸੁੱਟਿਆ ਹੋਵੇ। ਉਦੋਂ ਪਤਾ ਲੱਗਿਆ ਜਦੋਂ ਇਹ ਲਾਸ਼ ਜਿਹੜੀ ਹੈ ਤੈਰਦੀ ਤੈਰਦੀ ਉਸ ਗੰਦੇ ਨਾਲੇ ਦੇ ਕਿਨਾਰੇ ਮਿਲਦੀ ਹੈ, ਤੇ ਫਿਰ ਉਸ ਤੋਂ ਬਾਅਦ ਕਲੀਅਰ ਹੁੰਦਾ ਹੈ ਕਿ ਕੀ ਹੋਇਆ। ਔਰ ਫਿਲਹਾਲ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਪਿਤਾ ਰੇਸ਼ਮ ਨੇ ਦੱਸਿਆ ਕਿ ਉਹਨਾਂ ਦਾ ਮੁੰਡਾ ਗੁਰਮੁਖ ਐਤਵਾਰ ਸਵੇਰੇ, ਮਾਫ ਕਰਨਾ, ਐਤਵਾਰ ਸ਼ਾਮ ਨੂੰ 6 ਵਜੇ ਆਪਣੇ ਚਾਚੇ ਦੇ ਘਰ ਪੈਸੇ ਲੈਣ ਗਿਆ ਸੀਗਾ ਤੇ ਉਸ ਤੋਂ ਬਾਅਦ ਉਹ ਲਾਪਤਾ ਸੀਗਾ, ਉਸ ਦੀ ਕੋਈ ਭਾਲ ਨਹੀਂ ਸੀਗੀ। ਫਿਰ ਲੋਕਾਂ ਨੂੰ ਇੱਕ ਲਾਸ਼ ਗੰਦੇ ਨਾਲੇ ਦੇ ਕਿਨਾਰੇ ਮਿਲੀ। ਜਦੋਂ ਦੇਖਿਆ, ਭਾਲ ਕੀਤੀ ਤਾਂ ਉਹ ਗੁਰਮੁਖ ਦੀ ਸੀ। ਲਾਸ਼ ਵੀ ਇਦਾਂ ਪਛਾਣੀ ਕਿ ਕੱਪੜਿਆਂ ਜਾਂ ਕਿਸੇ ਕੜੇ ਤੋਂ, ਕਿਉਂਕਿ ਲਾਸ਼ ਜਿਹੜੀ ਆ ਉਹ ਬਿਲਕੁਲ ਖਰਾਬ ਕੀਤੀ ਗਈ ਕਿ ਆਪਣੇ ਵੱਲੋਂ ਜਿਹੜਾ ਕਤਲ ਕਰਨ ਵਾਲੇ ਆ ਉਹਨਾਂ ਨੇ ਸੋਚਿਆ ਹੋਣਾ ਵੀ ਸ਼ਾਇਦ ਇਸ ਤਰੀਕੇ ਨਾਲ ਕਤਲ ਕੀਤਾ ਜਾਵੇ ਕਿ ਉਹਦੀ ਲਾਸ਼ ਖੁਰਦ-ਪੁਰਦ ਹੋ ਜਾਵੇ ਜਾਂ ਫਿਰ ਉਹਦੀ ਪਹਿਚਾਣ ਨਾ ਕੀਤੀ ਜਾ ਸਕੇ। ਫਿਲਹਾਲ ਗੱਲਬਾਤ ਵੀ ਹੋਈ ਆ ਮਾਪਿਆਂ ਨਾਲ, ਪਿੰਡ ਵਾਲਿਆਂ ਨਾਲ, ਤੁਹਾਨੂੰ ਸੁਣਾਉਂਦੇ ਆ ਕਿ ਉਹ ਕੀ ਕਹਿੰਦੇ ਨੇ।
ਕਹਿਣਾ ਜੀ ਸਾਡਾ ਸਾਨੂੰ ਬਸ ਸੱਚ ਦਵਾਇਆ ਜਾਵੇ।
ਤੁਹਾਡਾ ਨਾਂ ਕੀ ਹੈ?
ਮੇਰਾ ਨਾਂ ਰੇਸ਼ਮ ਸਿੰਘ ਹੈ ਜੀ।
ਮੁੰਡਾ ਕੀ ਤੁਹਾਡਾ ਕੀ ਲੱਗਦਾ ਹੈ?
ਮੇਰਾ ਪੁੱਤਰ ਸੀਗਾ ਜੀ।
ਕਿਵੇਂ ਹੋਇਆ, ਕਿਵੇਂ ਘਰੋਂ ਕਦੋਂ ਗਿਆ ਸੀ
ਘਰੋਂ 6:30 ਵਜੇ ਸ਼ਾਮ ਨੂੰ ਐਤਵਾਰ ਵਾਲੇ ਦਿਨ ਆਪਦੇ ਚਾਚੇ ਤੋਂ ਪੈਸੇ ਲੈਣ ਗਿਆ, ਉਹਨੂੰ ਫੋਨ ਲਾਤਾ, ਉਹ ਡੇਰੇ ਗਿਆ ਸੀ, ਡੇਰੇ ਗਿਆ ਕਰਕੇ ਪੈਸੇ ਨਹੀਂ ਲਏ, ਉੱਥੋਂ ਘਰੇ ਨਹੀਂ ਮੁੜਿਆ।
ਤੇ ਤੁਸੀਂ ਲੱਭਿਆ ਉਸ ਤੋਂ ਬਾਅਦ ਕੱਲ?
ਅਸੀਂ ਰਾਤ ਨੂੰ ਫੋਨਾਂ 'ਤੇ ਭਾਲਿਆ ਜੀ, ਮੁੜ ਕੇ ਦਿਨੇ ਊਂ ਭਾਲਿਆ, ਜਾਣੀ ਬਹੁਤ ਕੋਸ਼ਿਸ਼ਾਂ ਕਰਕੇ ਮੁੜ ਕੇ ਕਹਿੰਦੇ 24 ਘੰਟਿਆਂ ਬਾਅਦ ਵੀ ਜਾਣੀ ਦਰਖਾਸਤ ਜ਼ਰੂਰੀ, ਫਿਰ ਅਸੀਂ ਦਰਖਾਸਤ ਦੇ ਕੇ ਆਏ। ਦਰਖਾਸਤ ਤੋਂ ਬਾਅਦ ਜਿਵੇਂ ਜਿਵੇਂ ਸਾਨੂੰ ਕੋਈ ਗੱਲਾਂ ਪਤਾ ਲੱਗਦਾ ਗਿਆ, ਉਸੇ ਹਿਸਾਬ ਨਾਲ ਅਸੀਂ ਗੱਲਾਂ ਭਾਲਦੇ ਰਹੇ ਅਤੇ ਵਹਿੰਦੇ ਰਹੇ ਵੀ ਇੱਕ ਤੇ ਐਂਡ 'ਤੇ ਅਸੀਂ ਸਟਾਫ ਵਿੱਚ ਚੱਲੇ ਸੀ। ਸਾਨੂੰ ਉੱਥੇ ਸਬੂਤ ਹੋਇਆ ਵੀ ਚਾਰ ਬੰਦੇ ਚੱਕੇ ਹੋਏ ਵੀ ਪਤਾ ਨਹੀਂ ਉਹਨਾਂ 'ਚ ਨਾ ਹੋਵੇ। ਉਦੋਂ ਨੂੰ ਸਾਨੂੰ ਇਹ ਇੱਥੋਂ ਫੋਨ ਜਾ ਵੜਿਆ ਵੀ ਲਾਸ਼ ਪਈ ਆਪਣੇ ਪਿੰਡ, ਉਹ ਦੇਖ ਲਓ ਪਹਿਲਾਂ। ਜਦੋਂ ਅਸੀਂ ਆ ਕੇ ਲਾਸ਼ ਦੇਖੀ ਤੇ ਲਾਸ਼ ਮੇਰੇ ਪੁੱਤਰ ਦੀ ਸੀ।
ਕੀ ਕਾਰਨ ਕੀ ਸਮਝਦੇ ਹੋ, ਕਿਉਂ ਕਿਵੇਂ ਮਰਿਆ?
ਕਾਰਨ ਜੀ ਹੁਣ ਇਹ ਤਾਂ ਰੱਬ ਨੂੰ ਪਤਾ ਵੀ ਚਾਹੇ ਤਾਂ ਲੁੱਟਾ ਖੋਹੀ ਵਾਲੇ ਆ, ਚਾਹੇ ਕੋਈ ਕਿਸੇ ਤਰ੍ਹਾਂ ਕਿਵੇਂ ਵੀ, ਉਸ ਚੀਜ਼ ਦਾ ਸਮਝ ਨਹੀਂ ਆ ਰਹੀ ਵੀ ਇਹ ਕੀ ਚਾਂਸ ਹੈ ਸਾਡੀ ਕੋਈ ਨਾ ਜੀ, ਕੋਈ ਨਾ ਦਾਰੂ ਨਸ਼ਾ ਪੂਰਾ ਨਹੀਂ ਸ਼ੋਰ।
ਕੋਈ ਲਾਗ ਡਾਟ ਕੋਈ
ਹਾਂ, ਬੈਠੋ ਗੱਡੀ ਹੈਗੇ ਮੁੱਦੇ ਹੈਗੇ ਤੁਹਾਡੇ
ਵਿਆਹ ਸੀਗਾ?
ਵਿਆਹ ਕੁੜੀ ਆ 1.5 ਸਾਲ ਦੀ।
ਹੈਗੇ ਆਏ ਜੀ ਤੁਹਾਡੇ ਮਗਰ
ਕਿਸੇ ਦੇ ਨਾਲ ਕੋਈ ਰੰਜਿਸ਼ ਵਗੈਰਾ?
ਨਾ ਨਾ ਜੀ, ਰੰਜ ਵਗੈਰਾ ਜਣੇ ਆ ਫੋਨਾਂ ਫਾਨਾਂ ਤੇ ਭਲਾ ਕਿਹਨੂੰ, ਉਹ ਤਾਂ ਪਬਜੀ ਖੇਡਦਾ ਹੁੰਦਾ, ਪਬਜੀ ਤੇ ਕੋਈ ਰੰਜ ਨਹੀਂ।
ਇਹਨੇ ਸਿਆਣ ਉੱਤੇ
ਸਵੇਰੇ ਉਹਨੇ ਪਬਜੀ ਖੇਡਣੀ ਜਾਣ ਤੋਂ ਪਹਿਲਾਂ, ਸ਼ਾਮ ਨੂੰ ਆ ਕੇ ਵੀ ਨਹਾ ਧੋ ਕੇ ਪਬਜੀ ਖੇਡਣੀ, ਇਹਨੇ ਵੀ ਸੜਕ ਤੇ ਜਾਣਾ ਗੇੜੇ ਰੂਗੜੇ ਦੇਣ ਨਾ ਘਰੇ, ਕੋਈ ਇਹੋ ਜਿਹੀ ਹੈ ਨਹੀਂ।
ਦੇ ਦੇ ਸਕੂਟਰੀ ਤੇ ਜਾਓ।
ਇਹ ਤਾਂ ਜਾਣੀ ਸਮਝੋ ਬਾਹਰ ਗੱਲ ਆ ਹੁਣ ਵੀ ਕੀ ਚੱਕਰ ਤੇ ਕੀ ਬਣਿਆ।
ਸਰ, ਇੱਕ ਨੌਜਵਾਨ ਦੀ ਬਾਡੀ ਮਿਲੀ ਹੈ, ਕੀ ਮਾਮਲਾ, ਕੀ ਕਾਰਵਾਈ ਕੀ ਹੈ ਸਰ?
ਇਹ ਨਾ ਜੀ ਕੱਲ ਸ਼ਾਮ ਨੂੰ ਕੋਈ 8, 8:30 ਵਜੇ ਇਹਨਾਂ ਦੇ ਘਰਦਿਆਂ ਨੂੰ ਪਤਾ ਲੱਗਿਆ। ਪਰਸੋਂ ਇਹਨਾਂ ਦਾ ਮੁੰਡਾ 15 ਤਰੀਕ ਨੂੰ ਸ਼ਾਮ ਨੂੰ 6 ਵਜੇ ਘਰੋਂ ਗਿਆ ਸੀਗਾ, ਗੁਰਮੁਖ ਸਿੰਘ ਨਾਂ ਦਾ ਮੁੰਡਾ, ਰੇਸ਼ਮ ਸਿੰਘ ਦਾ ਬੇਟਾ, ਸਿੰਘਾਂ ਵਾਲੇ ਪਿੰਡ ਦਾ। ਇਹ ਘਰੋਂ ਗਿਆ ਸੀਗਾ ਆਪਦੇ ਚਾਚੇ ਦੇ ਘਰ ਪੈਸੇ ਲੈਣ, ਪਰ ਘਰ ਵਾਪਸ ਨਹੀਂ ਆਇਆ। ਇਹ ਤਲਾਸ਼ ਤਲੂਸ਼ ਕਰਦੇ ਰਹੇ ਆਪਣੇ ਪੱਧਰ ਤੇ। ਕੱਲ ਸਾਰਾ ਦਿਨ ਰਿਸ਼ਤੇਦਾਰੀਆਂ 'ਚ ਦੇਖਿਆ। ਸ਼ਾਮ ਨੂੰ ਇਹਨਾਂ ਨੂੰ 8 ਵਜੇ ਪਤਾ ਲੱਗਿਆ ਵੀ ਉੱਥੇ ਕੋਈ ਡੈੱਡ ਬਾਡੀ ਪਈ ਹੈ। ਉਹਨਾਂ ਨੇ ਆ ਕੇ ਦੇਖਿਆ ਤੇ ਡੈੱਡ ਬਾਡੀ ਜਿਹੜੀ ਹੈਗੀ ਆ ਉਹਨਾਂ ਦੇ ਮੁੰਡੇ ਦੀ ਸੀਗੀ। ਫਿਰ ਸਾਨੂੰ ਇਤਲਾਹ ਦਿੱਤੀ ਤੇ ਅਸੀਂ ਆ ਕੇ ਮੌਕੇ ਤੇ ਕਾਰਵਾਈ।
ਕਿੱਥੋਂ ਮਿਲੀ ਸਰ ਡੈੱਡ ਬੋਡੀ ਔਰ ਕੀ ਹਾਲਾਤ ਸੀਗੇ?
ਡੈੱਡ ਬਾਡੀ ਕੁਛ ਝੁਲਸੀ ਹੋਈ ਆ ਅੱਗ ਲਾ ਕੇ ਤੇ ਡਰੇਨ ਦੇ ਵਿੱਚੋਂ ਮਿਲੀ, ਸਿੰਘਾਂ ਵਾਲੇ ਡਰੇਨ।
ਤੇ ਕੁਝ ਪਤਾ ਲੱਗਿਆ ਸਰ ਕੀ ਕਾਰਨ ਕੀ ਹੈ, ਕੌਣ ਕਿਵੇਂ?
ਕਰ ਰਹੇ ਹਾਂ ਜੀ ਡਿਟੈਕਟ, ਅਜੇ ਤੱਕ ਤਾਂ ਨਹੀਂ ਕੋਈ, ਬਟ ਚੱਲ ਰਿਹਾ, ਇਨਵੈਸਟੀਗੇਸ਼ਨ ਚੱਲ ਰਹੀ ਹੈ।
FIR ਦਰਜ ਕਰਤੀ ਸਰ?
ਹਾਂਜੀ, FIR ਦਰਜ ਕਰ।
ਕਿਹੜੀ ਧਾਰਾ ਦੇ ਤਹਿਤ ਕੀਤੀ ਗਈ ਹੈ?
ਇਹ 103 238 3 5 BNS ਦੇ ਤਹਿਤ।
ਇਹ ਕਤਲ ਹੀ ਹੋਇਆ ਜੀ?
ਹਾਂਜੀ, ਕਤਲ ਦਾ ਮਾਮਲਾ ਦਰਜ।
ਤੇ ਮੁੰਡਾ ਵਿਆਹਿਆ ਹੋਇਆ ਸੀਗਾ ਜੀ, ਕੁਆਰਾ ਸੀਗਾ?
ਇਹ ਸ਼ਾਦੀਸ਼ੁਦਾ ਸੀਗਾ ਜੀ।
ਕੰਮ ਕੀ ਕਰਦਾ ਸਰ ਇਹ?
ਇਹ ਮਜ਼ਦੂਰੀ ਦਾ ਕੰਮ ਕਰਦਾ ਸੀ ਆਪਣੇ ਫਾਦਰ ਤੇ ਆਪਣੇ ਚਾਚੇ ਨਾਲ।
ਕੁਛ ਅਜੇ ਤੱਕ ਸਮਝ ਆਇਆ, ਕੁਛ ਪਤਾ ਲੱਗਾ ਜੀ?
ਕੋਈ ਨਹੀਂ ਜੀ, ਕਰ ਰਹੇ ਹਾਂ, ਜਲਦੀ ਅਸੀਂ ਇਹਨੂੰ ਟ੍ਰੇਸ ਆਊਟ ਕਰ।